ਲਓ ਵੀ ਸੱਜਣੋ, ਤੁਰਦੀ ਨੂੰ ਚੈੱਕ ਕਰ ਲਿਓ, ਕੂਨੀ ਵੀ ਬਾਹਲੀ ਆ ਗਈ, ਕਰਮ ਵਾਲੀ ਪੁੱਸਕੀ ਪੈਰ ਪੜਦੀ ਆ ਤੇ ਹਵਾਨਾ ਨਾ ਤੁਸੀਂ ਚੈੱਕ ਕਰ ਲਓ, ਪੰਡ ਲੇਵੇ ਦੀ ਆ, ਭਲਵਾਨਾਂ ਵਾਂਗੂ ਤੁਰਦੀ ਆ। ਤੇ ਕਰ ਲਓ ਚੈੱਕ ਸੱਜਣੋ, ਲੈਗ ਸਕੋਰ ਨਾ ਪਿੱਠ ਪੁੜਾ ਬਹੁਤ ਚੌੜਾ ਲੱਗਿਆ ਹੋਇਆ। ਇਸ ਸਵਾਗਤ ਹੈ ਪਿੰਡ ਦਲੀਏ ਵਾਲਾ, ਜ਼ਿਲ੍ਹਾ ਆ ਗਿਆ ਮਾਨਸਾ। ਆਪਣੇ ਭਰਾ ਮੋਟੇ ਦੇ ਘਰ ਪੁੱਜੇ ਹੋਏ ਆ, ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਇਹਨਾਂ ਕੋਲੇ ਆਹ ਦੂਜੇ ਸੂਏ ਝੋਟੀ ਸੂਈ ਹੈ, ਜੇਰ ਦਾ ਲੜ ਲੌਂਕੀ ਜਾਂਦਾ, ਕੁਝ ਘੰਟੇ ਹੋਏ ਹੈਗੇ, ਮੇਲ ਕਾਫ ਕੱਟੇ ਨੂੰ ਜਨਮ ਦਿੱਤਾ ਹੈ। ਇਹਦਾ ਆਪਦਾ ਰਿਕਾਰਡ ਕੋਟਲੀ ਵਾਲੇ ਜਿਹੜਾ ਵੱਡਾ ਝੋਟਾ ਸੀ ਉਹਦੇ ਡਾਇਰੈਕਟ ਕ੍ਰਾਸਿੰਗ ਦੀ ਆਪ ਹੈ ਇਹ। ਮਗਰ ਜਿਹੜਾ ਆਹ ਆ ਗਿਆ ਇਹਦਾ ਕੋਈ ਰਿਕਾਰਡ ਨਹੀਂ, ਕਹਿੰਦੇ ਸਟਰਾਸ ਹੱਥੋਂ ਗੁੰਮ ਹੋ ਗਈ। ਸੱਚੀ ਸੁੱਚੀ ਬੋਲੀ ਬੋਲਣ ਵਾਲੇ ਬੰਦੇ ਆ। ਤਾਜੀ ਨੇ ਤੇਰਾਂ ਲੀਟਰ ਦੁੱਧ ਕੱਢਿਆ। ਜੇ ਵਜਨ ਬਿੱਡ ਦੀ ਗੱਲ ਕਰਾਂ ਨਾ ਕਰਮ ਵਾਲੀ, ਚੈੱਕ ਕਰ ਸਕਦੇ ਹੋ ਤੁਸੀਂ, ਬਾਬੇ ਖੇੜੀ ਵਾਲੇ ਦੇ ਘੋੜੇ ਵਰਗੀ ਪਈ ਆ, ਚੈੱਕ ਕਰ ਲਓ ਸੱਜਣੋ। ਰਿੰਗ ਸਿੰਗ ਲੱਗਿਆ, ਕੂਨੀ ਕਰਨੀ ਬਾਹਲੀ ਆ, ਸਾਡਾ ਵੀ ਓਪਰਾਪਣ ਨਹੀਂ ਕਰਿਆ, ਪੰਡ ਲੇਵੇ ਦੀ ਆ, ਦਿਖਾ ਦੇ ਸੱਜਣਾ, ਚੈੱਕ ਕਰ ਸਕਦੇ ਹੋ ਤੁਸੀਂ। ਮਗਰੋਂ ਚੌੜੀ ਚੂੜੀ ਵੀ ਬਹੁਤ ਹੈ, ਬਿੰਦੀਆਂ ਵਾਲਾ ਇਹਨੂੰ ਅੰਡਰ ਲੱਗਿਆ ਬਹੁਤ ਸੋਹਣਾ ਤੇ ਮੋਟਾ ਚਵਾਈ ਵਾਲਾ ਪੀੜ੍ਹੀ ਦੇ ਬਾਵੇ ਵਰਗਾ ਲੱਗਿਆ ਥਣ। ਬਾਕੀ ਇਹਦਾ ਸਾਰਾ ਜਿਹੜਾ ਰਿਕਾਰਡ ਆ, ਡਾਟਾ ਆਪਾਂ ਮਾਲਕਾਂ ਤੋਂ ਲਵਾਂਗੇ, ਮੋਟੇ ਨਾਲ ਗੱਲ ਕਰਾਵਾਂਗੇ ਪਿੰਡ ਦਲੀ ਵਾਲੇ ਤੋਂ। ਆ ਜਾ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਮੋਟੇ ਐਡਰੈਸ ਆਪਾਂ ਬਾਅਦ ਚ ਦੇਵਾਂਗੇ ਬਾਈ, ਸਿੱਧੀ ਆਪਾਂ ਨਗਦ ਦੀ ਗੱਲ ਕਰਦੇ ਆ। ਜਮਾ ਓਰੀਜਨਲ ਸੂਆ ਕਿੰਨਵਾਂ ਆ ਗਿਆ?
ਇਹ ਦੂਜਾ ਸੂਆ ਬਾਈ।
ਦੂਜੇ ਸੂਏ ਵਾਸਤੇ ਸੂਈ ਹੈ, ਅੱਜ ਹੀ ਸੂਈ ਹੈ ਹਨਾ ਭਰਾ?
ਹਾਂਜੀ ਹਾਂ, ਘੰਟਾ ਘੰਟਾ ਹੋਇਆ।
ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਲੱਗ ਹੀ ਰਿਹਾ ਹੋਊ ਸਾਰਾ ਡਿਟੇਲ, ਆਪਾਂ ਬਾਕੀ ਨਾਲ ਦੀ ਨਾਲ ਦੇ ਦਿਆਂਗੇ। ਜੇ ਆਪਾਂ ਬਾਈ ਹੁਣ ਇਹਦੇ ਦੁੱਧ ਦੀ ਗੱਲ ਕਰੀਏ ਪਹਿਲੇ ਸੂਏ ਦੀ,
ਪਹਿਲੇ ਸੂਏ ਬਈ ਘਰੇ ਇਹਦਾ ਤੇਰਾਂ ਲੀਟਰ ਕੱਢਿਆ।
ਤੇਰਾਂ ਲੀਟਰ ਦੇ ਚੱਲੀ ਹੈ।
ਹਾਂ,
ਠੀਕ ਹੈ। ਮਾਂ ਦੇ ਦੁੱਧ ਦਾ ਰਿਕਾਰਡ ਬਾਈ?
ਇਹਦੀ ਮਾਂ ਦਾ ਦੁੱਧ ਸੀਗਾ, ਮੈਨੂੰ ਲੱਗਦਾ ਵੀ ਅਸੀਂ ਸਤਾਰਾਂ ਅਠਾਰਾਂ ਲੀਟਰ ਦੀ ਇਹਦੀ ਔਸਤਨ ਕੱਢੀ ਸੀ ਮੈਂ ਇਸ ਦੀ।
ਠੀਕ ਹੈ।
ਹਾਂ ਹਾਂ, ਘਰ ਦੀ ਬਈ, ਡਾਇਰੈਕਟ ਸਾਹਣ ਦੀ ਹੈਗੀ ਤੇ ਕੂਨੀ ਹੈ, ਸਾਊ ਆ, ਸੀਲਾ, ਜਿਵੇਂ ਮਰਜ਼ੀ ਕੋਈ ਖੋਲੀ ਜਾਵੇ ਕੋਈ ਬੰਨੀ ਜਾਵੇ, ਕੋਈ ਐ ਨਹੀਂ ਵੀ ਹਾਂ ਵੀ ਕੋਈ ਲੱਤ ਚੱਕ ਜੂ ਜਾਂ ਸਿਰ ਘੁਮਾ ਜੇ, ਇਹੋ ਜਿਹੀ ਕੋਈ।
ਘਰ ਦੀ ਹੈਗੀ ਬਾਈ? ਲਓ ਵੀ ਸੱਜਣੋ, ਠੀਕ ਹੈ ਬਾਈ, ਠੀਕ ਹੈ ਬਾਈ।
ਪਰ ਤੁਸੀਂ ਦੇਖੀਏ ਕੋਲੇ ਖੜੇ ਹੋ ਬਾਕੀ।
ਹਾਂ, ਸਾਡਾ ਵੀ ਓਪਰਾਪਣ ਨਹੀਂ ਕਰਿਆ।
ਹਾਂ,
ਬਾਕੀ ਸੱਜਣੋ ਹੋਮ ਬਰੀਡ ਆ ਗਈ, ਹੋਮ ਬਰੀਡ ਆ ਗਈ, ਚੰਗੇ ਪਸ਼ੂ ਰੱਖਦਾ, ਘਰੇਲੂ ਪਰਿਵਾਰ ਆ।
ਸ਼ੌਂਕ ਨਾਲ ਪਾਲੀ ਕੱਟੀ ਹੈ। ਹਾਂ
ਉਧਰ ਦਿਖਾ ਦੇ ਮੈਂਬਰਾ, ਮਾਰਦੇ ਸਾਰੇ ਪਸ਼ੂ ਚੰਗੇ ਰੱਖੇ ਹੋਏ ਆ। ਆ ਜਾ ਬਾਈ। ਬਾਈ ਜੇ ਹੁਣ ਆਪਾਂ ਇਹਦੇ ਆਪ ਦਾ ਰਿਕਾਰਡ ਤਾਂ ਪਤਾ ਨਹੀਂ ਹਨਾ, ਸਟਰਾ ਗੁੰਮ ਹੋ ਗਈ।
ਹਾਂ ਬਈ, ਇਹਦਾ ਨਹੀਂ ਪਤਾ ਸਾਨੂੰ। ਇਹਦੇ ਮੰਨ ਲਾ ਵੀ ਭਰਾਇਆ ਸੀ, ਇਹ ਸੀਮਨ ਚੰਗੀ ਸੀ, ਪਰ ਹੁਣ ਐ ਨਹੀਂ ਪਤਾ ਵੀ ਦੇਖ ਬਈ ਬਿਨਾਂ ਸਬੂਤ ਤੋਂ ਗੱਲ ਕਰੀ ਹੁੰਦੀ ਹੈ ਮਾੜੀ ਐ ਗੱਲ, ਜੇ ਸਬੂਤ ਹੁੰਦਾ ਮੈਂ ਇਹੋ ਜਿਹੀ ਗੱਲ ਕਹਿੰਦਾ।
ਮੈਂ ਠੀਕ ਹੈ। ਹਾਂ,
ਹੁਣ ਇਹ ਤੁਸੀਂ ਅਨਨੋਨ ਹੀ ਮੰਨ ਕੇ ਚੱਲੋ, ਜਿਹੜਾ ਸਟ੍ਰਾਈਕ ਮੱਚ ਗਿਆ।
ਬਾਕੀ ਅਸੀਂ ਵੀ ਅਸੀਂ ਵੀ ਭਰਾ ਦਾ ਧੰਨਵਾਦ ਕਰਦੇ ਹਾਂ, ਜੇ ਕਹਿਣਾ ਹੁੰਦਾ ਇਹਨੂੰ ਕਿਸੇ ਦਾ ਵੀ ਬਣਾ ਸਕਦੇ ਸੀ।
ਹਾਂ ਹੂੰ, ਕਿਸੇ ਦੇ ਹੀ ਕਹਿ ਜਾਂਦੇ। ਹਾਂ
ਕਹਿੰਦੇ ਵੀ ਇਹਦੀ ਸਟਰਾ ਸਾਥੋਂ ਗੁੰਮ ਹੋ ਗਈ, ਚੰਗੀ ਕੀਮਤ ਵਾਲਾ ਸੀਮਨ ਲੱਗਿਆ ਸੀ।
ਹਾਂ,
ਤੇ ਕਰਮ ਵਾਲੀ ਦੀ ਨਾ ਤੁਹਾਨੂੰ ਮੈਂ ਵਿੱਚ ਦੀ ਡਿਟੇਲ ਦੇ ਰਿਹਾ। ਸਿੰਗਲ ਅੱਡੀ ਜਾ ਗਈ, ਪਿੱਠ ਪੁੜਾ ਨਾ ਬਹੁਤ ਚੌੜਾ, ਚਾਹੇ ਮੰਜਾ ਡਾ ਲਿਓ ਉੱਤੇ, ਇੰਨੀ ਚੌੜੀ ਹੈ ਕਰਮ ਵਾਲੀ। ਬਾਕੀ ਹਲੇ ਤਾਂ
ਸੇਵਾ ਵਾਲਾ ਬੰਦਾ ਚਾਹੀਦਾ ਬਈ, ਦੁੱਧ ਤਾਂ ਤੁਸੀਂ ਕਿੰਨਾ ਮਰਜ਼ੀ ਕੱਢ ਲਿਓ, ਦੁੱਧ ਦੀ ਤਾਂ ਮਸ਼ੀਨ ਹੈ।
ਤਿਆਰੀ ਬਹੁਤ ਚੰਗੀ ਹੈ। ਮੋਟੇ ਕਿੰਨਾ ਦੁੱਧ ਪਾ ਦੂਗੀ?
ਹਾਂ, ਦੁੱਧ ਬਈ ਮੇਰੇ ਹਿਸਾਬ ਨਾਲ ਤਾਂ ਜਾਣੀ ਚਾਹੀਦੀ ਹੈ ਪੰਦਰਾਂ ਚੌਦਾਂ ਪੰਦਰਾਂ ਦੇ ਗੇੜ, ਕਿਉਂ ਮਾਂ ਨਾਲ ਤਾਂ ਇਹ ਕਿਤੇ ਚੰਗੀ ਹੈ।
ਹਾਂ, ਤੇ ਬਾਕੀ ਅੰਗਾ ਪੈਰਾਂ ਦੀ ਵੀ ਖੁੱਲੀ ਆ ਗਈ, ਵਜਨ ਵੀ ਬਹੁਤ ਆ ਗਿਆ ਹਨਾ ਬਾਈ।
ਹਾਂ ਹਾਂ, ਖਾਣ ਖੂਣ ਚ ਜਿਹੋ ਜਿਹਾ ਮਰਜ਼ੀ ਖਵਾਈ ਪਈ ਜਾਓ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ, ਤੇ ਕੋਈ ਭਾਰ ਭਲੋਟੇ ਦੀ ਕੋਈ?
ਨਾ ਨਾ ਬਈ, ਕੋਈ ਆਪਦੀ ਘਰ ਦਾ ਪਸ਼ੂ ਆ, ਜੇ ਕੋਈ ਸ਼ਿਕਾਇਤ ਵਾਲੀ ਕੋਈ ਗੱਲ ਹੁੰਦੀ ਆਪਾਂ ਤੁਹਾਨੂੰ ਦੱਸ ਕੇ ਦਿੰਦੇ ਬਈ। ਐ ਕੋਈ ਠੱਗੀ ਚੋਰੀ ਆ ਕਿ ਮੁੜ ਕੇ ਬੰਦੇ ਨੇ ਫਿਰ ਵੀ ਆਉਣਾ, ਤੂੰ ਵੀ ਆਉਣਾ, ਜਿਹੜੇ ਬੰਦੇ ਲੈ ਕੇ ਜਾਣਗੇ ਉਹਨਾਂ ਨੇ ਵੀ ਆਉਣਾ।
ਠੀਕ ਹੈ ਠੀਕ ਹੈ। ਥਣਾ ਥੁਣਾ ਦੀ ਸਾਫ ਆ ਬਾਈ?
ਬਿਲਕੁਲ ਬਈ ਸਾਫ਼ ਹੈ, ਅਗਲਾ ਆਊਗਾ ਚੋ ਕੇ ਧਾਰ ਕੱਢ ਕੇ ਦੇਖੂਗਾ, ਉਦੋਂ ਬਾਅਦ ਪਾਸ ਕਰ ਲਿਓ ਉਹਦੀ।
ਲੈ ਵੀ ਉਹ ਐਂ ਕਰ, ਚੱਲਦੀ ਚੱਲਦੀ ਵੀਡੀਓ 'ਚ ਇੱਕ ਵਾਰੀ ਨੰਬਰ ਬੋਲ।
ਚੁਰਾਸੀ ਦੋ ਸੱਤਰ ਇਕਾਹਠ ਜ਼ੀਰੋ ਬਾਹਠ ਬਈ। ਇੱਕ ਵਾਰ ਚੁਰਾਸੀ ਦੋ ਸੱਤਰ ਇਕਾਹਠ ਜ਼ੀਰੋ ਬਾਹਠ ਬਈ।
ਇੱਕ ਵਾਰੀ ਹੋਰ ਬੋਲ ਦੇ ਬਾਈ। ਲਓ ਵੀ ਸੱਜਣੋ, ਨੰਬਰ ਬਾਈ ਨੇ ਬੋਲਦਾ, ਥੱਲੇ ਚੱਲੀ ਵੀ ਜਾਂਦਾ। ਬਾਕੀ ਬੰਦੇ ਵੀ ਬਹੁਤ ਨਰਮ ਹੈ ਬਈ, ਨਗਦਰਾ ਚੰਗਾ ਹੈ। ਜੇ ਆਪਾਂ ਇੱਕ ਚੱਲਦੀ ਚੱਲਦੀ ਵੀਡੀਓ 'ਚ ਗੱਲ ਹੋਰ ਕਰ ਲਈਏ, ਥਣਾ ਥੁਣਾ 'ਚ ਕੋਈ ਸਰਲਾ ਕੱਪਾ?
ਯਾਰ ਉਹਦਾ ਬਈ ਆਪਦਾ ਚੋ ਕੇ ਦੇਖਣਗੇ, ਤੁਹਾਨੂੰ ਪਤਾ ਲੱਗ ਜੂ ਬਈ।
ਬਾਕੀ ਬਾਕੀ ਤੁਸੀਂ ਤਸਲ ਉਹ ਆਪਾਂ ਬਾਈ ਪਸੰਦ ਦਾ ਕਾਰਨ ਆਇਆ, ਕਈ ਵਾਰੀ ਆਪਣਾ ਭਰਾ ਕੋਈ ਆਨਲਾਈਨ ਮੰਗਾ ਲੈਂਦਾ, ਠੀਕ ਹੈ ਨਾ?
ਹਾਂ ਹਾਂ ਹਾਂ, ਨਹੀਂ ਬੇਫਿਕਰ ਹੋ ਕੇ ਲੈ ਜੇ ਬਾਈ, ਕੋਈ ਕਿਸੇ ਦੀ ਇੱਕ ਪੈਸੇ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਬਈ ਕਿਸੇ ਗੱਲੋਂ ਵੀ।
ਤੇ ਬਾਕੀ ਠੀਕ ਹੈ ਠੀਕ ਹੈ।
ਹਾਂ,
ਲਓ ਵੀ ਸੱਜਣੋ, ਬਾਕੀ ਜਦੋਂ ਤੁਸੀਂ ਕੋਲੇ ਆ ਕੇ ਵਿਜ਼ਿਟ ਕਰੋਗੇ, ਗੱਲਬਾਤ ਕਰੋਗੇ ਇਹਨਾਂ ਨਾਲ, ਬੰਦੇ ਵੀ ਨਰਮ ਹੈ।
ਆਪਾਂ ਐਵੇਂ ਨਜਾਇਜ਼ ਮੁੱਲ ਨਹੀਂ ਕਰਦੇ।
ਬਾਕੀ ਚਲੋ ਐਡਜਸਟਮੈਂਟ ਹੋ ਵੀ ਜਾਂਦੀ ਹੈ ਹਨਾ।
ਹਾਂ ਹਾਂ, ਹੋ ਜਾਂਦੀ ਹੋ ਜਾਂਦੀ ਬਈ।
ਹਾਂ, ਥੋੜਾ ਘਣਾ ਵੱਧ ਵੀ ਅਗਲੇ ਨੂੰ ਕਰਨਾ ਪੈਂਦਾ। ਬਾਕੀ ਆਪਾਂ ਤੁਹਾਨੂੰ ਇਹ ਵੀ
ਹਾਂ, ਉਹ ਤਾਂ ਫਿਰ ਤੈਨੂੰ ਪਤਾ ਬਾਈ, ਫਿਰ ਆਪਾਂ ਨੂੰ ਪਤਾ ਹੁੰਦਾ ਵੀ ਜਿੱਥੇ ਜੇ ਬੈਲੈਂਸ ਬਣ ਜੇ ਗੱਲ ਦਾ ਹਨਾ, ਆ ਕੇ ਗੱਲ ਜੀ ਮਿਲ ਜੇ ਉੱਥੇ ਜੇ ਆਪਾਂ ਕਰ।
ਹਾਂ, ਇੱਕ ਗੱਲ ਤਾਂ ਹੈਗੀ ਹੈ ਜਸਨ, ਉਨੀ ਵਾਲੀ ਹੈ ਹਨਾ, ਕੋਈ ਉਪਰਾ ਨਹੀਂ।
ਹਾਂ, ਉਨੀ ਦਾ ਯਾਰ ਮੈਂ ਤੈਨੂੰ ਜਵਾਕ ਖੋਲ ਲੈਣਾ ਇੱਕ ਟਾਈਮ, ਜਵਾਕ ਵੀ ਕਿਤੇ ਮਰਜ਼ੀ ਲਈ ਫਿਰ, ਐ ਨਹੀਂ ਹੈਗਾ ਘੜੀਸ ਕੇ ਭੱਜੂਗੀ।
ਹਾਂ, ਬਾਕੀ ਯਾਰ ਨਾ ਐਡਾ ਲੈਗ ਸਕੋਰ ਵਾਲੀ ਪਤਾ ਹੀ ਹੈ ਸਭ ਨੂੰ, ਹੁਣ ਤਾਂ ਹਰੇਕ ਬੰਦਾ ਬਰੀਡ ਦਾ ਜਾਣੂ ਹੈ। ਬਾਕੀ ਆਹ ਬਿਹਤਰ ਨਾ ਵਕਤ ਮਗਰ ਆ ਗਿਆ ਮੇਲ ਕਾਫ। ਅੱਜ ਦੀ ਵੀਡੀਓ ਪਿੰਡ ਆਪਣੀ ਦਲੀ ਵਾਲੇ ਤੋਂ ਰਹੂਗੀ, ਬਾਈ ਮੋਟੇ ਦੇ ਘਰੋਂ, ਥੱਲੇ ਨੰਬਰ ਚੱਲੀ ਜਾਂਦਾ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਆਪਣੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਧੰਨਵਾਦ ਜੀ।